ਸਮਾਨ ਨਹੀਂ ਮਿਲਿਆ ਯਾਰ, ਕੀ ਕਰਾਂ?
ਉਹ ਕਿਵੇਂ ਛੋਟੇ ਭਾਈ?
ਉਹ ਕੀ ਹਾਲ ਆ ਬਈ?
ਹੈ ਕਿਵੇਂ ਸੇਬ ਦੀ ਸਿੱਟੀ ਬੈਠਾ ਹੈਗਾ?
ਉਹ ਯਾਰ ਸਮਾਨ ਦਾ ਹੱਲ ਨਹੀਂ ਹੋਇਆ ਯਾਰ ਅੱਜ।
ਉਹ ਤੇਰਾ ਭਲਾ ਹੋ ਜੇ, ਸਮਾਨ ਤਾਂ ਤੇਰੇ ਦਾ ਹੱਲ ਹੋ ਜਾਊਗਾ, ਹੈ ਟੈਨਸ਼ਨ ਨਾ ਮੰਨ। ਆ ਲੈ, ਤੇ ਮੈਂ ਪਹਿਲਾਂ ਹੀ ਪਾਈ ਫਿਰਦਾ ਸੀ ਚਾਰ ਗੀਚੇ ਚ, ਮੈਨੂੰ ਪਤਾ ਸੀਗਾ। ਮੈਂ ਆ ਲੈ ਫੜ ਚੱਕ।
ਲਿਆ।
ਹੁਣ ਮੇਰੀ ਸੁਣ ਤੂੰ ਗੱਲ, ਇੱਕ ਕੰਮ ਕਰਨਾ ਛੋਟੇ ਭਾਈ ਤੂੰ।
ਹਾਂ, ਦੱਸੋ ਬਈ ਕੀ ਕੰਮ ਆ?
ਕੰਮ ਤਾਂ ਸੌਖਾ ਹੀ ਐ, ਕੋਈ ਔਖਾ ਨਹੀਂ, ਉਹੀ ਤੁਹਾਡੇ ਵਾਲਾ ਕੰਮ, ਆਸ਼ਕੀ ਮਾਰਨੀ ਹੈ, ਪਰ ਆਸ਼ਕੀ ਮਾਰਨੀ ਨਹੀਂ।
ਉਹ ਕਿਵੇਂ? ਉਹ ਮੈਂ ਗੱਲ ਸਮਝਿਆ ਨਹੀਂ।
ਉਹ ਵੀ ਸਮਝਾਉਣਾ ਤੈਨੂੰ, ਪਹਿਲਾਂ ਤੂੰ ਗੱਲ ਸੁਣ। ਆਪਣਾ ਬਾਈ ਆ ਕਿੱਕਰ ਸਿੰਘ, ਇਹ ਕੰਮ ਆ ਉਹਦਾ, ਠੀਕ ਹੈ?
ਅੱਛਾ,
ਉਹਨੇ ਕੋਈ ਜਨਾਨੀ ਨੀਵੀਂ ਕਰਨੀ ਆ ਆਪਦੇ ਸਾਹਮਣੇ।
ਠੀਕ ਹੈ।
ਗੱਲ ਸਮਝ ਆ ਗਈ ਤੈਨੂੰ?
ਹਾਂ ਹਾਂ, ਸਮਝ ਗਿਆ ਮੈਂ।
ਠੀਕ ਹੈ। ਤੇਰਾ ਕੀ ਕੰਮ ਹੈ? ਤੂੰ ਕਰਨਾ ਉਸ ਜਨਾਨੀ ਦਾ ਪਿੱਛਾ।
ਪਿੱਛਾ ਕਰਨਾ ਉਹਦਾ ਵੀ ਕਿੱਥੇ ਜਾਂਦੀ ਆ।
ਹਾਂ, ਕਿਤੋਂ ਲੰਘਦੀ ਬਾਜ਼ਾਰ ਵਿੱਚ ਤੀ ਜਾਂ ਕਿਤੇ, ਨਹੀਂ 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 ਨਹੀਂ, ਤੈਨੂੰ ਜਾਣ ਆਉਣ ਨਾਲ ਕੋਈ ਮਤਲਬ ਨਹੀਂ। ਤੂੰ ਸਿਰਫ ਉਹਦੇ ਮਗਰ ਲੋਕਾਂ ਨੂੰ ਦਿਖਾਉਣਾ ਵੀ ਤੂੰ ਉਹਦੇ ਮਗਰ ਲੱਗਿਆ ਹੋਇਆ। ਗੱਲ ਸਮਝ ਆ ਗਈ ਤੈਨੂੰ?
ਹਾਂ, ਸਮਝ ਗਿਆ।
ਠੀਕ ਹੈ। ਜਿੱਥੇ ਕਿਤੇ ਚਾਰ ਬੰਦਿਆਂ ਦੇ ਕੋਲੇ ਖੜੀ ਹੈ ਜਾਂ ਕਿਤੇ ਲੰਘੀ ਜਾਂਦੀ ਹੈ, ਉੱਥੇ ਮਾੜਾ ਜਿਹਾ ਬਸ ਇੰਨੀ ਕਹਿਣਾ ਆ, ਮੇਰੀ ਗੱਲ ਸੁਣੋ ਜੀ, ਇੰਨੀ ਗੱਲ ਹੀ ਕਹਿਣੀ ਬਸ।
ਠੀਕ ਹੈ।
ਠੀਕ ਹੈ, ਆਹੀ ਕੰਮ ਕਰਨਾ ਬਸ ਤੂੰ, ਤੇ ਤੇਰਾ ਜਿਹੜਾ ਖਾਣਾ ਪੀਣਾ ਸਾਰਾ ਬਾਈ ਆਪੇ ਸਾਂਭ ਲੂ।
ਉਹ ਬਈ ਕਿਤੇ ਮੁੜ ਕੇ।
ਠੀਕ ਹੈ। ਉਹ ਨਹੀਂ, ਯਾਰਾਂ ਦਾ ਯਾਰ ਆ ਕਿੱਕਰ ਸਿਉਂ, ਤੇ ਬਾਕੀ ਘੁੱਗੀ ਬੈਠਾ ਯਾਰ।
ਉਹ ਮੈਨੂੰ ਬਈ ਐਂ ਤਾਂ ਮੈਨੂੰ ਪਤਾ।
ਬਾ ਫਿਰ ਘੁੱਗੀ ਦੇ ਹੁੰਦੇ ਛੋਟੇ ਭਾਈ ਫਿਕਰ ਨਹੀਂ ਕਰਨੀ ਕਿਸੇ ਗੱਲ ਦੀ, ਠੀਕ ਹੈ? ਬਸ ਤੂੰ ਇਹ ਕੰਮ ਕਰਨਾ ਰੀਝ ਨਾਲ ਆ ਪੂਰੀ।
ਤੇ ਕੰਮ ਤਾਂ ਬਈ ਮੈਂ ਕਰ, ਪਰ ਮੈਨੂੰ ਖਰਚਾ ਪਾਣੀ ਚਾਹੀਦਾ ਹੋਊਗਾ।
ਤੂੰ ਫਿਕਰ ਨਾ ਕਰ, ਜਿੰਨਾ ਚਿਰ ਮੈਂ ਬੈਠਾ ਨਾ, ਤੈਨੂੰ ਕਿਸੇ ਚੀਜ਼ ਦੀ ਟੋਟ ਨਹੀਂ ਆਉਂਦੀ, ਨਾ ਨਸ਼ੇ ਪੱਤੇ ਦੀ ਤੇ ਨਾ ਮਾਲ ਪਾਣੀ। ਸਮਝ ਆ ਗਈ ਤੈਨੂੰ ਗੱਲ?
ਮੈਂ ਸਮਝ ਗਿਆ।
ਬੇਫਿਕਰ ਹੋ ਜਾ ਬਸ ਤੂੰ, ਤੈਨੂੰ ਤੇਰੇ ਖਰਚੇ ਪਾਣੀ ਦੀ ਕੋਈ ਟੈਨਸ਼ਨ ਨਹੀਂ। ਪਰ ਇੱਕ ਗੱਲ ਮੇਰੀ ਧਿਆਨ ਨਾਲ ਸੁਣ ਲੈ ਛੋਟੇ ਵੀਰ, ਤੂੰ ਜਿਹੜਾ ਖਾਣਾ ਪੀਣਾ ਜਾਂ ਕੋਈ ਖਰਚਾ ਪੱਠਾ ਲੈਣਾ, ਉਹ ਮੈਥੋਂ ਲੈਣਾ।
ਦੱਸੋ। ਠੀਕ ਹੈ।
ਮੈਂ ਗਾਂਹ ਕਿਤੋਂ ਕੀ ਲੈਣਾ ਕੀ ਨਹੀਂ ਲੈਣਾ, ਇਹਦੇ ਤੇਰਾ ਕੋਈ ਮਤਲਬ ਨਹੀਂ। ਮੈਂ 5 ਲਵਾਂ 10 ਲਵਾਂ, ਤੈਨੂੰ ਤੇਰਾ ਮਿਲ ਜਾ ਕੋਈ ਗੱਲ, ਠੀਕ ਹੈ?
ਨਹੀਂ ਮੈਂ
ਹਾਂ, ਬਸ ਇਸ ਗੱਲ ਨੂੰ ਵੀ ਧਿਆਨ 'ਚ ਰੱਖਣਾ ਮੇਰਾ ਵੀਰ, ਠੀਕ ਹੈ?
ਠੀਕ। ਉਹ ਗੱਲ ਤਾਂ ਠੀਕ ਹੈ ਬਈ। ਮੈਨੂੰ ਹੁਣ ਕਿੰਨੇ ਪੈਸੇ ਦੇਂਗਾ?
ਕਿੰਨੇ ਚਾਹੀਦੇ ਤੂੰ ਦੱਸ।
2500 ਦਾ ਹੱਲ ਕਰ ਦੇ ਬਈ।
ਕੰਜਰ ਦਾ ਨਾਂ ਦਾ ਹੀ ਜੈਲਦਾਰ ਆ, ਗੱਲ ਕੋਈ ਹੈ ਨਹੀਂ ਜੈਲਦਾਰ ਵਾਲੀ। ਤੂੰ 2500 ਨੂੰ ਛੱਡ, ਮੈਂ ਤੈਨੂੰ 3000 ਰੁਪਏ ਦੇ, ਠੀਕ ਹੈ?
ਵਾਹ ਬਈ।
ਬਸ ਸਾਡਾ ਕੰਮ ਹੋਣਾ ਚਾਹੀਦਾ।
ਬਈ ਕੰਮ ਯਾਰ ਤੂੰ ਆਪ ਮੰਨੇਗਾ ਵੀ ਵਾਹ ਕੀ ਕੰਮ ਕਰਿਆ ਸੀ।
ਉਹ ਬੱਲੇ ਬੱਲੇ, ਐ ਤਾਂ ਖੈਰ ਮੈਨੂੰ ਪਤਾ ਤੇਰਾ ਜੈਲਦਾਰਾ, ਕੰਮ ਤਾਂ ਤੂੰ ਸਿਰੇ ਲਾ ਕੇ ਹਟੇਗਾ, ਠੀਕ ਹੈ?
ਬਈ ਮੈਨੂੰ 3000 ਰੁਪਇਆ ਦੇ ਦੇਣਾ ਤੂੰ, ਤੇ ਮੇਰਾ ਦੋ ਟਾਈਮ ਦਾ ਨਸ਼ਾ ਆ ਜਾਊਗਾ।
ਉਹ ਤੂੰ ਛੱਡ, ਕਿਹੜੀਆਂ ਗੱਲਾਂ ਕਰਦਾ, ਆ ਜਾ। ਇਹ ਤੇਰਾ ਹੁਣ ਸਾਰਾ ਕੰਮ ਮੇਰੀ ਜ਼ਿੰਮੇਵਾਰੀ ਹੈ, ਠੀਕ ਹੈ? ਤੇਰਾ ਨਸ਼ਾ ਪੱਤਾ ਸਭ ਕੁਝ ਸੈੱਟ ਕਰਿਆ ਕਰੂੰਗਾ ਮੈਂ, ਬੇਫਿਕਰ ਹੋ ਜਾ ਤੂੰ, ਕੋਈ ਪਰਵਾਹ ਨਹੀਂ ਕਰਨੀ, ਜਿੰਨਾ ਚਿਰ ਮੈਂ ਤੇਰੇ ਨਾਲ ਆ।
ਉਹ ਮੈਨੂੰ ਹੋਰ ਸਭ ਛੱਡ ਦੇ, ਆਪੇ ਹੋ ਗਿਆ।
ਹਾਂ।
ਦੇਖ ਲਾ, ਉਹ ਤਾਂ ਕਹੇਗੀ, ਕਹਿੰਦੀ ਬੇਬੇ ਪੈ ਜਾ, ਮੈਨੂੰ ਨੀਂਦ ਕਿੱਥੇ ਆਉਂਦੀ ਹੈਗੀ, ਜਿਹੜੀ ਆਪ ਨੂੰ ਚਿੱਤ ਨੂੰ ਕਲਪਨਾ ਲੱਗੀ ਪਈ ਆ। ਖਨੀ ਉੱਥੇ ਖੇਤ ਕੀ ਕਰੀ ਜਾਂਦੇ ਹੋਣੇ ਆ, ਕੀ ਪਤਾ। ਐ ਨਹੀਂ ਪਤਾ ਵੀ ਪੁਲਿਸ ਕੋਈ ਛਾਪਾ ਛੁਪਾ ਮਾਰ ਲੇ। ਐ ਪੱਕਾ ਹੀ ਪਤਾ ਗਾ ਵੀ ਕੋਈ ਦਾਰੂ ਪਿਆਲਾ ਕੱਢਦੇ ਆ ਕਿ ਕਿਤੇ ਹੋਰ ਗਏ ਆਗੇ। ਇਹ ਵੀ ਮੁੰਡੇ ਨੇ ਜਮਾਂ ਮੈਂ ਲੈ ਲਈ। ਲਖਨ ਕਿਹਨੂੰ ਫੋਨ ਲਾਈ ਬੈਠੀ ਹੈਗੀ, ਕਿਹੜੇ ਵੇਲੇ ਹੋ ਗਏ। ਆਈ ਨਹੀਂ ਮੈਂ ਫੋਨ ਕੱਟ ਲਿਆ ਵੀ ਪੈ ਜਾ ਹੁਣ। ਹੈਂ?
ਇੱਥੇ ਆ ਕੇ ਬਹਿ ਗਈ ਬੇਬੇ, ਪਈ ਨਹੀਂ ਤੂੰ?
ਕੁੜੇ ਪਈ ਨਹੀਂ, ਮੈਨੂੰ ਤਾਂ ਕਲਪਨਾ ਲੱਗੀ ਪਈ ਆ ਉਹਨਾਂ ਦੀ। ਮਹਾ ਘੁੱਗੀ ਜੇ ਨੇ ਆ ਕੇ ਹੋਰ ਸਿਆਪਾ ਖੜਾ ਕਰਤਾ ਲੈ। ਹੁਣ ਵਧਗਾ ਸੀਗਾ, ਆਪਦੀ ਨੀਂਦ ਪੈਂਦੇ ਸੀ, ਆਪਦੀ ਉੱਠਦੇ ਸੀਗੇ।
ਹੋਰ ਮਾਂ। ਮੈਨੂੰ ਤਾਂ ਆਪ ਨੀ ਟੇਕ ਆਉਂਦੀ, ਉਹੀ ਗੱਲ ਕਲਪਨਾ ਮੈਨੂੰ ਲੱਗੀ ਪਈ ਹੈਗੀ।
ਅੱਜ ਵੀ ਲੱਗੀ ਪਈ ਆ ਮੈਨੂੰ ਤਾਂ।
ਅਚਵੇ ਵਾਲੀ ਤਾਂ ਗੱਲ ਹੈ ਵੀ ਹੁਣ ਉਹੀ ਗੱਲ ਕਲਪਨਾ ਕਰੀ ਜਾਂਦੇ ਆ। ਉਹਨੂੰ ਕਿਹੜਾ ਡਿੱਕਾ ਹੈ ਕੋਈ ਵੀ ਮੇਰੇ ਮਗਰ ਕੋਈ ਕਲਪਨਾ ਕਰਦਾ ਹੈ? ਉਹ ਤੜਫੀ ਜਾਂਦੀਆਂ ਹੋਣਗੀਆਂ ਨਾ, ਉਹਨੂੰ ਕੋਈ ਸੋਚ ਨਹੀਂਗੀ।
ਉਹਨੂੰ ਕੀ ਸੋਚ ਹੋਣੀ ਸੀਗੀ, ਉਹ ਤਾਂ ਮੌਜ ਨਾਲ ਉੱਥੇ ਖਾਈ ਜਾਂਦੇ ਆ, ਪੀ ਜਾਂਦੇ ਹੈਗੇ। ਖਨੀ ਉੱਥੇ ਖਨੀ ਕੀ ਲਿਆ ਕੇ ਧਰਿਆ ਹੋਊਗਾ, ਮੀਟ ਮੂਟ ਧਰੀ ਬੈਠੇ ਹੋਣੇ ਆ। ਆਪਦੇ ਘਰੋਂ ਪੈਸਾ ਧੇਲੀ ਲਾਈ ਜਾਂਦਾ, ਉਹਦਾ ਕੀ ਖਾਣ ਵਾਲੇ ਦਾ ਜਾਂਦਾ।
ਨੀ ਮਾਂ, ਕੀ ਪਤਾ ਖੇਤ ਬੈਠੇ ਆ ਕਿ ਕਿਤੇ ਹੋਰ ਫਿਰਦੇ ਆ ਡੱਫ ਡੱਫ ਕਰਦੇ।
ਇਹ ਵੀ ਕੋਈ ਪਤਾ ਨਹੀਂ।
ਉਹਨਾਂ ਦਾ ਕੋਈ ਟਿਕਾਣਾ ਹੈਗਾ?
ਇਹ ਵੀ ਕੋਈ ਪਤਾ।
ਕਹਿੰਦੇ ਖੇਤ ਹੈ, ਬਸ ਇੱਕ ਬਹਾਨਾ ਬਣਾ ਕੇ ਜ਼ਰੂਰ ਲੈ ਗਏ, ਕੰਬਲ ਲੈ ਗਏ, ਕੱਪੜੇ ਲੈ ਗਏ ਵੀ ਖੇਤ ਬੈਠੇ ਆ ਅਸੀਂ। ਕੀ ਪਤਾ ਖੇਤ ਬੈਠੇ ਆ ਕਿ ਕਿੱਧਰ ਗਏ ਆ। ਆ ਘੁੱਗੀ ਨਾਲੇ ਟਿਕਣ ਦੇਊਗਾ ਉਹਨੂੰ? ਉਹ ਨਹੀਂ ਟਿਕਣ ਦਿੰਦਾਗਾ। ਉਹ ਤਾਂ ਕੀ ਪਤਾ ਕਿੱਥੇ ਲੈ ਕੇ ਗਿਆ ਹੋਊਗਾ।
ਆਏਂ ਤਾਂ ਖੇਤ ਹੀ ਗਏ ਹੋਣੇ ਹੈਗੇ, ਅੱਜ ਪਾਣੀ ਦੀ ਵਾਰੀ ਵੀ ਸੀਗੀ ਆਪਣੀ।
ਆਹੋ, ਕਿਵੇਂ ਮਨ ਸਮਝਾ ਲਾ ਵੀ ਖੇਤ ਗਏ ਆ ਭਾਈ, ਉੱਥੇ ਹੀ ਬੈਠੇ ਆ।
ਹਾਂ।
ਐ ਉਹ ਅੱਗੇ ਕਿਹੜਾ ਪਾਣੀ ਲਾਉਂਦਾ ਨਹੀਂ ਸੀਗਾ? ਅੱਗੇ ਵੀ ਤਾਂ ਮੋਟਰ ਛੱਡ ਕੇ ਘਰੇ ਆ ਹੀ ਜਾਂਦਾ ਸੀ।
ਉਹੀ ਤਾਂ ਮੈਂ ਉਹ ਕਲਪਨਾ ਕਰੀ ਜਾਂਦੀ ਆ ਵੀ ਮੋਟਰ ਛੱਡ ਦਿੰਦਾ ਤੂੰ ਤੇ ਚੱਲ ਉਹੀ ਗੱਲ ਦਿਹਾੜ ਕੇ ਦੇ ਦਿੰਦਾ ਦਿਹਾੜੀ, ਉਹੀ ਉਹ ਲਾ ਦਿੰਦਾ ਪੈਸੇ ਆਹ ਆਪਦਾ ਪਾਣੀ।
ਕਿਉਂ ਲਾ ਦਿੰਦਾ ਪਾਣੀ? ਆ ਜਿਹੜੀ ਆਪਣੀ ਜਾਨ ਤੜਫਾਉਣੀ ਆ, ਉਹ ਕੌਣ ਤੜਫਾਊਗਾ? ਆ ਕਲਪਨਾ ਜਿਹੜੀ ਆਪ ਨੇ ਕਰਨੀ ਆ।
ਚੱਲ ਪੈ ਜਾ ਭਾਈ, ਹੁਣ ਕੀ ਕਰਗੇ ਫਿਰ। ਨਾਲੇ ਆਹ ਫੋਨ ਜਾ ਕਿਹਨੂੰ ਲਾਈ ਬੈਠੀ ਸੀ ਤੂੰ?
ਕੁਛ ਨਹੀਂ, ਉਹ ਤਾਂ ਮੰਮੀ ਦਾ ਫੋਨ ਆਇਆ ਸੀਗਾ, ਉਹਦੇ ਨਾਲ ਗੱਲ ਕਰਨ ਲੱਗ ਗਈ।
ਅੱਛਾ, ਕੀ ਆਂਦੀ ਸੀਗੀ?
ਕੁਛ ਨਹੀਂ, ਬਸ ਉਹੀ ਪੁੱਛਣ ਲੱਗ ਗਈ, ਕਹਿੰਦੀ ਕਿਵੇਂ ਆ ਪੁੱਤ, ਠੀਕ ਹੈ? ਮੈਂ ਕਿਹਾ ਹਾਂ ਠੀਕ ਆ, ਮੈਂ ਤਾਂ ਕੀ ਹੋਣਾ, ਠੀਕ ਆ।
ਉਹ ਘੁੱਗੀ ਵਾਲੀ ਤਾਂ ਨਹੀਂ ਕਿਤੇ ਗੱਲ ਦੱਸਦੀ ਤਾਂ ਤੇਰੀ ਮਾਂ ਨੂੰ?
ਲੈ, ਉਹ ਘੁੱਗੀ ਵਾਲੀ ਗੱਲ, ਮੈਂ ਕਮਲੀ ਆ ਮਾਂ ਜਮਾ? ਤੂੰ ਤਾਂ ਐ ਸਮਝਦੀ ਆ ਮੈਨੂੰ ਵੀ ਜਮਾ ਕਮਲੀ ਆ, ਮੈਂ ਕਿਉਂ ਦੱਸੂੰਗੀ ਭਾਵਾਂ?
ਮੈਂ ਤਾਂ ਉਹ ਆਂਦੀ ਸੀ, ਮੈਂ ਕਿਹਾ ਫਿਰ ਉਹ ਭਟਕ ਜਾਂਦੀ ਹੈਗੀ, ਕੀ ਇਹ ਸਾਰੀ ਦੱਸਦਾ ਹੋਵੇ ਮੁੱਦਾ ਇਕੱਠਾ ਕਰਕੇ ਉਹਨੂੰ।
ਕੁਛ ਨਹੀਂ ਦੱਸਿਆ ਮੈਂ ਤਾਂ, ਮੇਰੇ ਤਾਂ ਆਪਦੀਆਂ ਹੀ ਨਹੀਂ ਕਲਪਨਾ ਮੁੱਕਦੀਆਂ, ਉਹਨੂੰ ਕੀ ਦੱਸਣਾ ਸੀ ਮੈਂ। ਮੈਂ ਤਾਂ ਬਸ ਉਹੀ ਪੁੱਛਣ ਲੱਗ ਗਈ ਕਿ ਠੀਕ ਆ, ਮੈਂ ਕਿਹਾ ਹਾਂ ਠੀਕ ਆ।
ਫਿਰ ਉਹਨੇ ਐਂ ਤਾਂ ਪੁੱਛਿਆ ਹੀ ਹੋਊਗਾ ਵੀ ਕਿੱਕਰ ਸੇ ਕਿੱਥੇ ਆ।
ਆ ਪੁੱਛਦੀ ਤਾਂ ਸੀ, ਆਹੋ।
ਹੂੰ।
ਪੁੱਛਿਆ ਉਹਨੇ, ਕਹਿੰਦੀ ਆ ਕਿ ਕਿੱਧਰ ਗਿਆ ਹੈਗਾ, ਆ ਗਿਆ ਘਰੇ?
ਹੂੰ।
ਮੈਂ ਕਿਹਾ ਨਾ, ਉਹ ਤਾਂ ਖੇਤ ਗਿਆ ਹੈਗਾ, ਪਾਣੀ ਦੀ ਵਾਰੀ ਸੀ ਅੱਜ। ਬਸ ਇੰਨਾ ਹੀ ਕਿਹਾ। ਹੁਣ ਤਾਂ ਕਾਹਨੂੰ ਉਹਦੀ ਘੁੱਗੀ ਬਾਰੇ ਤਾਂ ਕਾਹਨੂੰ ਦੱਸਿਆ, ਮੈਂ ਕਿਹਾ ਫੇਰ ਉਹ ਕਲਪਨਾ ਕਰੀ ਜਾਊਗੀ।
ਹਾਂ ਪੁੱਤ, ਦੱਸੀ ਨਹੀਂ ਹੁੰਦੀ ਮਾੜੀ ਮਾੜੀ ਗੱਲ। ਚੱਲ ਤੜਕੇ ਦੇਖਦੇ ਆਂ ਵੀ ਕੀ ਬਣਦਾ ਗਾ, ਕੀ ਕੰਮ ਕਰਕੇ ਦੇ ਆ ਤੇ ਕੀ ਉਗੜੂਗਾ ਉਹਨਾਂ ਦਾ।
ਮਾਂ, ਕੀ ਕੀ ਪਰਦੇ ਰੱਖਾਂ? ਪਰ ਜੇ ਮੈਂ ਨਾ ਵੀ ਦੱਸੂਗੀ ਗੱਲ ਤਾਂ ਉਹਨਾਂ ਨੂੰ ਤਾਂ ਵੀ ਪਤਾ ਲੱਗ ਜਾਂਦੀ ਹੈ। ਜਦੋਂ ਕੋਈ ਕਾਰਾ ਕਰ ਦਿੰਦਾ ਹੈਗਾ, ਉਦੋਂ ਸੱਦਣਾ ਤਾਂ ਉਹਨਾਂ ਨੂੰ ਹੀ ਪੈਂਦਾ।
ਸੱਦਣਾ ਤਾਂ ਪੈਂਦਾਗਾ, ਫਿਰ ਉਹਦੀ ਵੀ ਨਾ ਜਾਨ ਤੜਫਾਇਆ ਕਰ ਤੂੰ ਦੱਸ ਦੱਸ ਕੇ, ਫਿਰ ਉਹ ਭਟਕ ਜਾਂਦੀ ਆ ਆਪ।
ਜੇ ਮੈਂ ਮਗਰੋਂ ਕੋਈ ਗੱਲ ਦੱਸਦੀ ਆ, ਫਿਰ ਉਹ ਮੈਨੂੰ ਉਦੋਂ ਸਗਤੀ ਲੈਣ ਆਉਂਦੇ ਨੇ ਵੀ ਤੂੰ ਕੋਈ ਗੱਲ ਕਿਉਂ ਨਹੀਂ ਦੱਸਦੀ ਕਿ ਸਾਨੂੰ ਐਡੀਆਂ ਗੱਲਾਂ ਹੋ ਜਾਂਦੀਆਂ, ਤੂੰ ਮਗਰੋਂ ਦੱਸਦੀ ਹੈਗੀ ਆ, ਪਰਦੇ ਪਾਉਂਦੀ ਆ ਗੱਲਾਂ ਤੇ।
ਹੁਣ ਫਿਰ ਆਖ ਉਹਲਾ ਤਾਂ ਸੌ ਰੱਖਣਾ ਪੈਂਦਾ, ਬੁੜੀਆਂ ਤਾਂ ਸੌ ਕਰਦੀਆਂ ਗਾ। ਹੁਣ ਕੀ ਕਰਕੇ ਸਾਰੀ ਤਾਂ ਗੱਲ ਘਰ ਦੀ ਦੱਸੀ ਵੀ ਨਹੀਂ ਜਾਂਦੀਗੀ ਵੀ ਸਾਰੀ ਆਪਾਂ ਦੱਸ ਦਿਆਂਗੇ।
ਕਿੰਨੇ
ਤੂੰ ਬਸਣਾਗਾ ਇੱਥੇ, ਆਪਦਾ ਘਰ ਬਸਾਉਣਾਗਾ।
ਬਸ ਹੀ ਬੈਠੀ ਆ ਮੈਂ ਤਾਂ, ਕੀ ਕੀ ਪਰਦੇ ਰੱਖਾਂ ਮੈਂ, ਕਾਹਦੇ ਕਾਹਦੇ ਓਲੇ ਰੱਖਾਂ? ਮੈਂ ਤਾਂ ਪਰਦੇ ਰੱਖਦੀ ਥੱਕ ਗਈ ਇੱਥੇ, ਜਿੱਦੇ ਦੀ ਵਿਆਹੀ ਆਈ ਆ ਆਹੀ ਕੁਛ ਹੈ, ਪਰਦੇ ਆਹ ਰੱਖ ਲਾ, ਉਹ ਰੱਖ ਲਾ, ਨਾਲੇ ਕੋਈ ਪਰਦਾ ਰਹਿੰਦਾ ਨਹੀਂਗਾ, ਸਾਰੀ ਗੱਲ ਉਹਨਾਂ ਕੋਲ ਵਗ ਜਾਂਦੀ ਹੈ।
ਵਗ ਤਾਂ ਜਾਂਦੀ ਹੈ, ਚੱਲ ਮਗਰੋਂ ਪਤਾ ਲੱਗਦਾ ਉਹਨਾਂ ਨੂੰ ਤਾਂ, ਪਹਿਲਾਂ ਤਾਂ ਨਾ ਬੰਦੇ ਦੀ ਜਾਨ ਔਖੀ ਕਰੇ ਅਗਲਾ ਦੱਸ ਕੇ। ਹੁਣ ਮੈਂ ਸਾਰੀ ਰਾਤ ਨੀਂਦ ਉਹਨੂੰ ਨਹੀਂ ਆਉਣੀ ਜੇ ਤੂੰ ਦੱਸਦੀ ਹੋਈ।
ਨਾ ਨਾ, ਉਹਨੂੰ ਤਾਂ ਕਾਹਨੂੰ ਦੱਸੀ ਆ ਗੱਲ।
ਹੋਰ ਦੱਸੀ ਦੀ ਨਹੀਂ ਹੁੰਦੀ ਕਿ ਸਾਰੀ ਗੱਲ ਦੇਖੀ ਜਾਊਗੀ ਭਾਈ, ਜਿਵੇਂ ਆਪਾਂ ਤੜਫੀ ਜਾਂਦੇ ਮੈਂ ਕਿਹਾ ਉਹ ਕਿਤੇ ਤੜਫੀ ਨਾ ਜਾਂਦੀ ਹੋਵੇ।
ਕੁਛ ਨਹੀਂ ਦੱਸੀ ਕੁਛ। ਦੇਖ ਲੈ ਉਮਾ, ਐ ਨਹੀਂ ਆਉਂਦੀ ਗੀ ਵੀ ਚੱਲ ਮੇਰੀ ਮਾਂ ਬੁੜੀ ਠੇਰੀ ਐ, ਚੱਲ ਮੇਰੀ ਤਾਂ ਨਹੀਂ ਸੋਚ ਉਹਨੂੰ ਹੈਂ, ਉਹਦੀ ਤਾਂ ਸੋਚ ਹੈ ਹੀ, ਤੇਰੀ ਸੋਚ ਤਾਂ ਕਰ ਸਕਦਾ ਹੈ। ਹੈਂ?
ਮੇਰੀਆਂ ਸੋਚਾਂ ਉਹਨੂੰ ਕਾਹਦੀਆਂ ਗਾ, ਮੈਂ ਤਾਂ ਜਿੱਦਾਂ ਦਾ ਜੰਮਿਆ ਗਾ ਉਦੋਂ ਦੀ ਮੈਂ ਤਾਂ ਲਾਂਭੇ ਸੁਣੀ ਜਾਂਦੀ ਆ ਲੋਕਾਂ ਦੇ, ਵੀ ਲੋਕਾਂ ਦੇ ਲਾਂਭੇ ਨਹੀਂ ਸੁਣਦੀ ਗੀ। ਮੈਂ ਤਾਂ ਬੁੜੀ ਹੋ ਗਈ ਲਾਂਭੇ ਸੁਣਦੀ, ਮੈਂ ਕੀ ਕਰਾਂ?
ਬੈਠੀ ਝਾਕੀ ਜਾ 12 ਵੰਨੀ, ਉਹਦਾ ਤਾਂ ਐ ਨਹੀਂ ਪਤਾ ਉਹੀ ਗੱਲ ਹੈ, ਕਿੱਥੇ ਡੱਕ ਕੇ ਬੈਠਾ ਹੋਊਗਾ।
ਇੱਕ ਜਿਹੜੀ ਮਾੜੀ ਸੰਗਤ ਦੇ ਨਾਲ ਰਲਦਾ ਨਾ, ਬਹੁਤ ਇਹਦੀ ਗਲਤ ਗੱਲ ਆ ਗਈ। ਇਹ ਮਾੜੀ ਸੰਗਤ ਪੱਟ ਦਿੰਦੀ ਹੁੰਦੀ ਆ।
ਉਹੀ ਤਾਂ ਗੱਲ ਹੈ, ਮਾੜੀ ਸੰਗਤ, ਅਗਲੇ ਕਹਿ ਦਿੰਦਾ ਕਿ ਉਹ ਫਲਾਨੇ ਨੇ ਰਲਾ ਲਿਆ। ਇਹਨੂੰ ਆਪ ਨੂੰ ਔੜਨੀ ਚਾਹੀਦੀ ਹੈ।
ਔਰ ਨਹੀਂ ਤਾਂ ਚਾਹੀਦੀ, ਕਿਹੜਾ ਨਿਆਣਾ ਗਾ, ਹਾਂ ਜਵਾਕਾਂ ਜੱਲਿਆਂ ਵਾਲਾ ਗਾ, ਮਾੜਾ ਮੋਟਾ ਹੁਣ ਤਾਂ ਸੁਧਰੇ, ਬਥੇਰੀ ਹੋ ਗਈ ਦੋ ਤਿੰਨ ਵਾਰਾਂ ਇਹਦੇ ਨਾਲ।
ਹੈਂ?
ਬਾਰ-ਬਾਰ ਕਹਿ ਕੇ ਜਾਂਦੇ ਹੈਗੇ ਵਿਚਾਰੇ ਜਵਾਕ ਉਹ।
ਆ ਮਾਂ ਮੇਰੀ ਕਹਿ ਦਿੰਦੀ ਆ ਆਖੇ ਤੂੰ ਬੋਲਦੀ ਨਹੀਂ ਮੂਹਰੋਂ। ਹੈਂ, ਮੈਂ ਕੀ ਬੋਲਾਂ, ਕੀ ਦੱਸਾਂ ਉਹਨੂੰ?
ਤੂੰ ਤਾਂ ਪੁੱਤ ਹੁਣ ਕੀ ਦੱਸੇ, ਜਦੋਂ ਉਹੀ ਗੱਲ ਮਾੜੇ ਬੰਦਿਆਂ ਨਾਲ ਵਾਹ ਪਾਈ ਜਾਂਦੇ ਆ, ਫਿਰ ਬੁੜੀਆਂ ਕੀ ਕਰਨ।
ਪੈ ਗਈ ਮੇਰੀ ਤਾਂ ਮਾੜੇ ਬੰਦੇ ਨਾਲ ਵਾਹ, ਮੇਰੇ ਤਾਂ ਸਾਰੀ ਉਮਰ ਇਹੀ ਨਿਕਲੂਗੀ ਹੁਣ ਰੋਣੇ ਧੋਣੇ 'ਚ।
ਚੱਲ ਕੋਈ ਨਹੀਂ, ਪੈ ਜਾ ਜਾ ਕੇ, ਆ ਜਾਊਗਾ, ਮੈਂ ਵੀ ਪੈਣੀ ਹੈਗੀ।
ਪੈ ਜਾ ਕਿੱਥੇ, ਟੇਕ ਹੀ ਨਹੀਂ ਆਉਂਦੀ ਮੈਨੂੰ ਤਾਂ। ਉਹੀ ਗੱਲ, ਮੈਨੂੰ ਤਾਂ ਐਂ ਲੱਗਿਆ ਪਿਆ ਵੀ ਜੇ ਕਿਤੇ ਉੱਥੇ ਕਿਤੇ ਹੋਰ ਨਾ ਉਹਨੂੰ ਕਿਤੇ ਲੈ ਜੇ ਆ ਚੋਰੀਆਂ ਕਚਾਰੀਆਂ 'ਚ, ਜਦੋਂ ਉਹਦੇ ਕੋਲ ਕਿਹੜਾ ਕੋਈ ਘਾਟਾ ਹੈਗਾ, ਸਾਰਾ ਕੁਝ ਹੈਗਾ, ਉਹ ਕੀ ਨਾਲ ਲੈਣ ਜਾਂਦਾ ਜਦੋਂ।
ਹੁਣ ਫਿਰ ਉਹ ਬਿੰਦੇ ਬਿੰਦੇ ਇਹ ਗੱਲ ਦਾ ਕੀ ਕਰਗੇ ਹੁਣ, ਜਦੋਂ ਆਪਾਂ ਤਾਂ ਕਹਿੰਦੇ ਭਾਈ ਵੀ ਉਹਦੇ ਨਾਲ ਨਾ ਰਲਿਆ ਕਰ, ਜਦੋਂ ਹਟਦਾ ਨਹੀਂ ਰਲਣੋਂ ਹੈ, ਕਿੰਨੇ ਵਾਰੀ ਫਸਾਇਆਗਾ।
ਬੇਬੇ, ਤੇਰੀ ਗਲਤੀ ਹੈ ਇਹਦੇ 'ਚ, ਤੂੰ ਉੱਥੇ ਉਹਨੂੰ ਕੱਪੜੇ ਫੜਾਉਣ ਨਹੀਂ ਸੀ ਦੇਣਾ। ਤੂੰ ਤਾਂ ਮਾਂ ਐ, ਤੂੰ ਤਾਂ ਕਹਿ ਸਕਦੀ ਸੀ ਵੀ ਭਾਈ ਦੇਖ, ਰਾਜੀ ਰਹਿ, ਗੁੱਸੇ ਰਹਿ, ਉਹਨੂੰ ਘਰੇ ਭੇਜ ਦੇ, ਮੈਂ ਕੱਪੜੇ ਨਹੀਂ ਫੜਾਉਣ ਦਿੰਦੀ।
ਮੈਨੂੰ ਤਾਂ ਉਹਨੇ ਕੁਛ ਨਹੀਂ ਸੀ ਕਹਿਣਾ, ਉਹ ਤੈਨੂੰ ਆ ਕੇ ਕੁੱਟਦਾ। ਮੈਂ ਐ ਸੋਚ ਗਈ, ਮੈਂ ਕਿਹਾ ਅੱਧੀ ਰਾਤ ਹੋਈ ਪਈ ਹੋਊਗੀ, ਆ ਕੇ ਤੈਨੂੰ ਤਾਂ ਐ ਤੇ ਲੱਗ ਜੂਗਾ ਕੁੱਟਣ। ਮੈਂ ਤਾਂ ਚੁੱਪ ਕਰ ਗਈ, ਮੈਂ ਕਿਹਾ ਐ ਆਖੂਗਾ ਵੀ ਚੱਲ ਮਾਂ ਨੇ ਤਾਂ ਕਹਿਤਾ ਸੀ, ਤੂੰ ਤਾਂ ਫੜਾ ਦਿੰਦੀ।
ਓਹੋ, ਕੁਛ ਹੋਈ ਜਾਂਦਾ ਮਗਰੋਂ। ਮੇਰੇ ਕੁੱਟ ਪੈਂਦੀ ਸੀ, ਪੈ ਜਾਣ ਦਿੰਦੀ। ਗੱਲ ਕਰ, ਉਹਦੇ ਨਾਲ ਤਾਂ ਨਾ ਰਲਦਾ ਉਹ।
ਫਿਰ ਕਿਹੜਾ ਹਟ ਜਾਂਦਾ, ਉਹ ਤਾਂ ਆਪ ਲੈ ਜਾਂਦਾ ਚੱਕ ਕੇ, ਉਹ ਮੰਨਣ ਵਾਲਾਗਾ?
ਆ ਕੁੱਟ ਨਾਲੋਂ ਜ਼ਿਆਦਾ ਤਾਂ ਕਲਪਨਾ ਦੁਖੀ ਕਰੀ ਜਾਂਦੀ ਹੈ ਮੈਨੂੰ।
ਹਟਦਾ ਨਹੀਂ ਸੀਗਾ ਉਹ, ਉਹ ਆਪ ਵਗ ਜਾਂਦਾ। ਆਪਣੀਆਂ ਗੱਲਾਂ ਤੇ ਕਿੱਥੇ ਖੜਦਾਗਾ ਉਹ, ਉਹ ਤਾਂ ਆ ਕੇ ਆਪ ਲੈ ਜਾਂਦਾ ਮੋਟਰਸਾਈਕਲ ਤੇ ਲੀੜਾ ਟਾਕੀ।
ਚੱਲ ਮਾਂ, ਮਰਜ਼ੀ ਹੈ, ਜਿਵੇਂ ਮਰਜ਼ੀ ਕਰੋ। ਮੈਨੂੰ ਤਾਂ ਸੱਚੀ ਉਹੀ ਗੱਲ ਹੈ, ਮੈਨੂੰ ਤਾਂ ਕੁਛ ਨਹੀਂ ਸੋਚਦਾਗਾ। ਆਪਦਾ ਜਿਵੇਂ ਮਰਜ਼ੀ ਸਮਝਾ ਨਾ ਸਮਝਾ, ਮੈਂ ਕੀ ਲੈਣਾ ਹੈਗਾ। ਮੈਂ ਤਾਂ ਕਲਪਨਾ ਹੈ ਜਿਹੜੀ ਕਰੀ ਜਾਂਦੀ ਆ, ਥੋੜੀ ਕਰ ਲਾਂ, ਬਾਹਲੀ ਕਰ ਲਾਂ।
ਹੁਣ ਮੈਂ ਕਿਹੜਾ ਕਲਪਨਾ ਨਹੀਂ ਕਰਦੀ, ਆ ਦੋਨੇ ਆ ਝੁਰੀ ਜਾਂਦੀਆਂ ਮੋਰ ਵਾਂਗੂ ਬੈਠੀਆਂ, ਕੀ ਕਰਗੇ ਫਿਰ ਹੁਣ?
ਚੰਗਾ, ਪੈ ਜਾ ਅੰਦਰ ਜਾ ਕੇ ਹੁਣ।
ਪੈਣੀ ਹੈਗੀ, ਕੀ ਕਰਗੇ ਹੁਣ? ਇਹ ਵੀ ਕੀ ਕਰੇ ਲੈ, ਬਿੱਲ ਬਿੱਲ ਕਰੀ ਜਾਂਦੀ ਆ ਜਵਾਕੜੀਆਂ, ਡੈਡੀ ਡੈਡੀ ਕਰਕੇ ਉਹ ਸੌਂ ਗਈਆਂ। ਕੀ ਇਹਦਾ ਕਰਗੇ ਮੁੰਡੇ ਦਾ? ਇਹ ਤਾਂ ਬਾਹਲਾ ਹੁਣ ਅੱਥਲ ਹੋ ਗਏ ਫੇਰ। ਹੁਣ ਜੇ ਕੋਈ ਗੱਲਬਾਤ ਹੋ ਗਈ ਤੜਕੇ ਨੂੰ, ਫੇਰ ਉਹਨਾਂ ਕੋਲੇ ਵਗ ਜੂਗੀ ਗੱਲ ਵੀ ਆਹ ਅੱਜ ਬਾਕਾ ਹੋਰ ਨਵਾਂ ਖੜਾ ਕਰਤਾ। ਇਹ ਕਿਹੜਾ ਸੁਧਰਦਾਗਾ? ਰੋਜ਼ ਕੁੱਤੇ ਖਾਣੀ ਕਰਦੀ ਆ ਬਹਿੰਦੇ ਨੂੰ ਵੀ ਉੱਠਦੇ ਨੂੰ ਵੀ। ਜੇ ਮਾੜੀਆਂ ਸੰਗਤਾਂ ਨਾਲ ਰਲਦਾ ਗਾ, ਲਾਂਭੇ ਲਿਆਊਗਾ, ਹੋਰ ਕੀ ਕਰੂਗਾ? ਚੱਲ ਮਨਾ ਪੈਨੇ ਆ ਬਿੰਦ, ਕਿਹੜੀਆਂ ਜਾ ਪਾਊਗੀ।
ਕਿੱਧਰ ਗਿਆ? ਹੈਂ? ਕਿੱਕਰ ਬਾਈ? ਉਰੇ ਆ, ਉਰੇ ਆ ਜਾ, ਆ ਜਾ ਮੇਰਾ ਭਰਾ, ਉਰੇ ਆ।
ਹਾਂ, ਜੈ।
ਹਾਂ।
ਕੀ ਬਣਿਆ?
ਕਰਤਾ ਤੇਰਾ ਕੰਮ ਫਿਰ।
ਅੱਛਾ।
ਤੈਨੂੰ ਆਖਿਆ ਤਾਂ ਸੀ।
ਹਾਂ।
ਵੀ ਘੁੱਗੀ ਜਿਹੜੇ ਕੰਮ ਨੂੰ ਹੱਥ ਪਾ ਲੇ, ਕਰਕੇ ਛੱਡਦਾ।
ਨਾ ਹੁਣ ਹੋ ਗਿਆ ਬੰਦਾ ਤਿਆਰ?
ਓ ਯਾਰ, ਬੰਦਾ ਤਿਆਰ, ਬੰਦਾ ਨੱਚਣ ਲੱਗ ਗਿਆ ਮਾਂ ਦਾ ਪੁੱਤਾ।
ਕੀ ਕਿਹਾ ਤੂੰ ਤੇ ਕੀ ਗੱਲਬਾਤ? ਹਾਂ।
ਮੇਰੀ ਸੁਣ ਗੱਲ, ਪਹਿਲਾਂ ਗੱਲ ਤਾਂ ਜਾਣ ਸਾਰ ਉਹਨੂੰ ਚਾਰ ਖਵਾਈਆਂ ਗੋਲੀਆਂ।
ਹਾਂ।
ਮਰਿਆ ਪਿਆ ਸੀ ਕੰਜਰ ਦਾ ਬੈਠਾ।
ਅੱਛਾ।
ਜਦੋਂ ਹੋ ਗਿਆ ਮਾੜਾ ਜਿਹਾ ਤੁੜਕਣੇ ਚ।
ਹਾਂ।
ਠੀਕ ਹੈ, ਤੇ ਮਾੜਾ ਜਿਹਾ ਫਿਰ ਦੇਤਾ ਲਾਲਚ, ਮੈਂ ਕਿਹਾ ਵੀਰੇ ਤੈਨੂੰ ਰੁਪਈਆ ਦੇ ਦਿਆਂਗੇ 5000।
ਠੀਕ ਹੈ, ਤੇ ਸਾਡਾ ਆਹ ਕੰਮ ਹੈ, ਐਂ ਕਰਨਾ।
ਠੀਕ ਹੈ। ਠੀਕ ਹੈ।
ਇੱਕ ਵਾਰ ਤਾਂ ਕਹਿੰਦਾ ਬਾਈ, ਮੈਂ ਕਿਹਾ ਬਾਈ ਦਾ ਲੱਗਦਾ ਐਸ਼ ਕਰੇਗਾ, ਘੁੱਗੀ ਨਾਲ ਆੜੀ ਪਾ ਕੇ ਦੇਖ ਮਾੜੀ ਜੀ।
ਹਾਂ, ਸਹੀ ਗੱਲ ਆ।
ਬਾ ਫੇਰ ਕੀ, ਪਹਿਲੇ ਸੱਟੇ ਹੀ ਮੰਨ ਗਿਆ।
ਮੇਰੀ ਗੱਲ ਸੁਣ ਲੈ, ਇੱਕ ਗੱਲ ਉਹਦੇ ਕੰਨ 'ਚ ਪਾ ਦੇਣੀ ਸੀ ਵੀ ਉਹਦਾ ਕੱਲਾ ਪਿੱਛਾ ਹੀ ਕਰਨਾ।
ਹੂੰ, ਦੱਸ।
ਜੇ ਮੈਨੂੰ ਇਹ ਗੱਲ ਪਤਾ ਲੱਗ ਗਈ ਨਾ ਵੀ ਬਾਈ ਚਾਂਸ ਉਹਦੇ ਕੁਝ ਜ਼ਿਆਦਾ ਹੀ ਨੇੜੇ ਆਉਣ ਦੀ ਕੋਸ਼ਿਸ਼ ਕਰ ਰਿਹਾ, ਤਾਂ ਮੈਂ ਇਹ ਸਾਲਾ ਵੀ ਮੈਂ ਖੁੰਨੇ ਸਜਾ ਦੇਣੇ ਆ।
ਉਹ ਮੇਰੀ ਸੁਣ ਗੱਲ ਯਾਰ, ਫੇਰ ਤੂੰ ਗੱਲਾਂ ਕਰਦਾ, ਜਿੰਨਾ ਤਿਲਾਂ 'ਚ ਤੇਲ ਹੀ ਹੈ ਨਹੀਂ ਉਹ ਕੀ ਕਰਨਗੇ? ਉਹਨੇ ਤਾਂ ਕੰਜਰ ਆਪਣਾ ਬਸਾ ਕੱਲਾ ਕੰਮ ਹੀ ਕਰਨਾ, ਪਿੱਛੇ ਪਿੱਛੇ ਕਰਨ ਜੋਗਾ ਹੀ ਆ, ਹੋਰ ਪੱਲੇ ਕੱਖ ਨਹੀਂ।
ਹਾਂ, ਠੀਕ ਹੈ।
ਸਮਝ ਗਿਆ ਨਾ? ਤੇ ਹੁਣ ਬੋਝ ਲਾ ਦੇ 5000 ਚ ਉਹਦੇ ਨਾਲ ਗੱਲ ਕਰਕੇ ਆਇਆ, ਠੀਕ ਹੈ, ਉਹਨੂੰ 2000 2500 ਪਹਿਲਾਂ ਦੇ ਦਿਆਂਗੇ, ਮਾੜਾ ਮੋਟਾ ਨੇ ਤੁਰਿਆ ਫਿਰੂ ਕੰਜਰ ਦਾ, ਠੀਕ ਹੈ।
ਕੀ ਕਿੰਨੇ ਪੈਸੇ? ਠੀਕ ਹੈ। ਠੀਕ ਹੈ। ਠੀਕ ਹੈ। ਹਾਂ, ਚੱਲ ਕੋਈ ਗੱਲ ਨਹੀਂ।
ਤੇ ਜਦੋਂ ਆਪਣੀ ਘੁੱਗੀ ਕੁੱਟੀ ਗਈ ਫੇਰ ਕਿਹੜੀ ਟੈਨਸ਼ਨ?
ਹੂੰ। ਬਸ ਮੇਰੀ ਗੱਲ ਸੁਣ, ਮੈਂ ਤਾਂ ਘੁੱਗੀ ਸਾਹਿਬ ਇੱਕੋ ਹੀ ਗੱਲ ਕਹਿਣਾ, ਬਸ ਵੀ ਕਿਸੇ ਤਰੀਕੇ ਦੇ ਨਾਲ ਮਨਿੰਦਰ ਦੀ ਉਹਦੇ ਪਿੰਡ ਦੇ ਵਿੱਚ ਹੋ ਜੇ ਬੇਇੱਜ਼ਤੀ।
ਹਾਂ ਦੱਸ।
ਜਦੋਂ ਇਹ ਉਹਦਾ ਪਿੱਛਾ ਕਰੂਗਾ, ਠੀਕ ਹੈ, ਪਿੰਡ ਦੇ ਵਿੱਚ ਆਊ ਜਾਊਗਾ, ਲੋਕ ਦੇਖਣਗੇ, ਲੋਕ ਦੇਖ ਕੇ ਕਰਨ ਉਹਨਾਂ ਦੇ ਘਰੇ ਗੱਲਾਂ, ਠੀਕ ਹੈ, ਤੇ ਉਦੋਂ ਬਾਅਦ ਇਸ ਮੁੰਡੇ ਦਾ ਪਿੱਛਾ ਕਰਨੋਂ ਹਟਾਊਂਗਾ ਮੈਂ, ਠੀਕ ਹੈ, ਤੇ ਜਦੋਂ ਉਹਨੂੰ ਮੈਂ ਹਟਾਊਂਗਾ ਪਿੱਛਾ ਕਰਨੋਂ, ਤਾਂ ਫਿਰ ਆਪਣੇ ਆਪ ਹੀ ਉਹ ਮੇਰੇ ਮਗਰ ਆਊ।
ਹਾਂ, ਇਹ ਹੋਈ ਨਾ ਗੱਲ। ਉਹ ਲਿਟੂਗੀ ਤੇਰੇ ਪੈਰਾਂ 'ਚ, ਤੂੰ ਮਗਰ।
ਠੀਕ ਹੈ, ਉਹ ਮਗਰ ਮਗਰ ਆਊ, ਮਗਰ ਆਊ ਤਾਂ ਫਿਰ ਉਸ ਤੋਂ ਬਾਅਦ ਮੈਂ ਆਪਦੀ ਮੰਨਦੀ ਕਰਾਉ।
ਹਾਂ ਬਸ ਹੁਣ ਤੂੰ ਬੇਫਿਕਰ ਹੋ ਜਾ ਤੇ ਮਾਰ ਕੇ ਹੱਥ ਪੱਲਾ ਕਿਤੇ ਖਾਲ ਖੂਲ 'ਚ।
ਓਏ ਹੁਣ ਭੈਣ ਉਹੀ ਗੱਲ ਤੇਰੀ ਗੱਲ ਹੈ ਵੀ ਸਿਖਰ ਦੁਪਹਿਰੇ ਹੱਥ ਹੋ ਲੈਣ ਦੇ।
ਓ ਯਾਰ ਦੱਸ, ਓਏ ਜਾ ਓਏ, ਤੂੰ ਐ ਕਰ, ਤੂੰ ਉਹ ਕੰਮ ਕਰ ਤੇ ਮੈਂ ਉਹ ਕਰਕੇ ਆਉਣਾ, ਠੀਕ ਹੈ?
ਉਹ ਤੈਨੂੰ ਕਿਹਾ ਸੀ ਮੀਟ ਲੈ ਕੇ ਆਉਣਾ, ਲੈ ਕੇ ਨਹੀਂ ਆਇਆ? ਹਾਂ, ਉਹ ਕੰਮ ਕਰ, ਮੇਰੀ ਗੱਲ ਸੁਣ, ਇੱਥੇ ਬੈਠ, ਮੇਰੀ ਗੱਲ ਸੁਣ ਲੈ ਪਹਿਲਾਂ ਤਾਂ।
ਹਾਂ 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 ਬੋਲ।
ਉਹ ਕੰਮ ਕਰਨ ਫੇਰ ਜਾਈ।
ਹੂੰ,
ਤੂੰ ਇਸ ਮੁੰਡੇ ਨੂੰ ਕਰ ਫੋਨ, ਮੈਨੂੰ ਇੱਕ ਵਾਰੀ ਮਿਲਾ ਦੇ, ਆਪਾਂ ਅੱਜ ਆਥਣੇ ਨਾਲੇ ਤਾਂ ਇਹਨੂੰ ਮਿਲੇ ਆਉਣੇ ਆ।
ਲੈ ਮੈਂ ਤੇਰੇ ਸਾਹਮਣੇ ਹੁਣੀ ਹੁਣੀ।
ਠੀਕ ਹੈ, ਨਾਲੇ ਤਾਂ ਇਹਨੂੰ ਮਿਲ ਆਵਾਂਗੇ ਆਪਾਂ, ਤੇ ਉਸ ਤੋਂ ਬਾਅਦ ਨਾਲੇ ਆਪਾਂ ਇਹ ਗੱਲ ਕਰ ਲਵਾਂਗੇ ਉੱਥੇ ਇਹਦੇ ਨਾਲ ਵੀ ਭਾਈ ਕਿਵੇਂ ਗੱਲਬਾਤ ਕਰਨੀ, ਮੈਂ ਇਹਨੂੰ ਆਪ ਤਾੜ ਦੂੰ ਆਪਦੇ ਹਿਸਾਬ ਨਾਲ।
ਹਾਂ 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 ਹਾਂ, ਲੈ ਲੈ ਲੈ, ਮੈਂ ਤੂੰ ਜਿਹੜੀ ਗੱਲ ਕਰਨੀ ਹੋਈ ਆਪ ਸਮਝਾ ਦੇ ਨੂੰ।
ਠੀਕ ਹੈ, ਠੀਕ ਹੈ, ਮੇਰੇ ਨਾਲ ਵੀ ਕਰਾ ਦੇਗਾ।
ਹੈਲੋ, ਉਹ ਹਾਂ ਵੀ ਛੋਟੇ ਭਾਈ, ਕਿਵੇਂ ਹੈ ਬਣਿਆ ਸਰੀਰ? ਅੱਛਾ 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 ਅੱਛਾ, ਉਹ ਤੂੰ ਫਿਕਰ ਨਾ ਕਰ, ਇਹ ਤਾਂ ਤੂੰ ਟੈਨਸ਼ਨ ਲਾ ਦੇ ਅੱਜ ਤੋਂ ਬਾਬਾ, ਤੈਨੂੰ ਤੜਕੇ ਤੇਰਾ ਸਮਾਨ ਮਿਲ ਜਾ ਕਰੂ, ਪੂਰਾ ਤੁੜਕਣੇ ਚ ਰਿਹਾ ਕਰ। ਤੇ ਅੱਛਾ ਮੇਰੀ ਸੁਣ ਗੱਲ, ਜਿਹੜੇ ਬਾਈ ਦਾ ਆਪਾਂ ਕੰਮ ਕਰਨਾ ਸੀ ਨਾ, ਜਿਹੜੇ ਵਾਸਤੇ ਮੈਂ ਤੇਰੇ ਕੋਲੇ ਆਇਆ ਸੀ, ਹਾਂ ਉਹ ਬਾਈ ਦੇ ਕੋਲੇ ਬੈਠਾ ਬਾਈ ਕਿੱਕਰ ਬਾਈ ਆਪਣਾ, ਠੀਕ ਹੈ। ਆ ਮਾੜੀ ਜਿਹੀ ਉਹਦੇ ਨਾਲ ਗੱਲ ਵੀ ਕਰ ਤੇ ਫਿਰ ਤੂੰ ਇਹਨੂੰ ਦੱਸ ਵੀ ਦੇ ਬਾਈ ਨੂੰ ਵੀ ਤੂੰ ਕਦੋਂ ਮਿਲਦਾ, ਕਿਉਂਕਿ ਤੈਨੂੰ ਮਿਲ ਕੇ ਬਾਈ ਨੇ ਦੋ ਚਾਰ ਗੱਲਾਂ ਹੀ ਸਮਝਾਉਣੀਆਂ, ਉਹ ਤੇਰੇ ਕੰਮ ਦੀਆਂ ਹੀ ਆ। ਆ ਕਰ ਬਾਈ ਨਾਲ ਗੱਲ, ਆ ਲੈ ਕਰ।
ਹੈਲੋ, ਹਾਂ ਵੀ ਕੀ ਨਾਮ ਮੁੰਡੇ ਤੇਰਾ? ਜੈਲਦਾਰ। ਬੱਲੇ, ਜਾਤ ਤੇਰੀ ਜੈਲਦਾਰ ਤੇ ਕੰਮ ਤੇਰੇ ਮਰਾਸੀਆਂ ਵਾਲੇ ਹੈ।
ਚੱਲ ਕੋਈ ਗੱਲ ਨਹੀਂ।
ਜੱਦਾ ਜੈ।
ਮੇਰੀ ਗੱਲ ਸੁਣ, ਮੈਂ ਤੈਨੂੰ ਸਿੱਧੀ 100 ਹੱਥ ਰੱਸਾ ਸਿਰੇ ਤੇ ਗੰਢ ਇੱਕੋ ਹੀ ਗੱਲ ਕਹਿਣਾ। ਉਹ ਗੱਲ ਇਹ ਹੈ, ਜਿਹੜਾ ਤੈਨੂੰ ਘੁੱਗੀ ਨੇ ਕੰਮ ਸਮਝਾਤਾ, ਉਹ ਕੰਮ ਕਰਨਾ ਪੂਰੇ ਤਰੀਕੇ ਦੇ ਨਾਲ, ਠੀਕ ਹੈ? ਤੇ ਇੱਕ ਗੱਲ ਹਾਂ ਹੋਰ, ਜੇ ਬਾਈ ਚਾਂਸ ਕੋਈ ਗੱਲਬਾਤ 19 21 ਇੱਧਰ ਉੱਧਰ ਕੋਈ ਗੱਲ ਹੁੰਦੀ ਮੈਨੂੰ ਦਿਖੀ ਨਾ, ਤਾਂ ਤੂੰ ਇਹ ਹਿਸਾਬ ਲਾ ਲਈਂ ਵੀ ਤੇਰਾ ਬਣਦਾ ਕੀ ਹੈ। ਹਾਂ, ਨਹੀਂ ਨਹੀਂ, ਐਂ ਤਾਂ ਮੈਨੂੰ ਪਤਾ ਯਾਰ ਆ ਤੇਰਾ। ਹਾਂ, ਨਾ ਨਾ ਨਾ, ਦੇਖ ਮੇਰੀ ਗੱਲ ਸੁਣ, ਜੇ ਤੂੰ ਵਧੀਆ ਨਾਲ ਰਲ ਕੇ ਚੱਲੇਗਾ ਨਾ, ਤੇਰੀ ਚਾਰ ਪੈਸੇ ਦੀ ਮਦਦ ਕਰਦੇ ਰਹਾਂਗੇ। ਆ ਥੋੜਾ ਮੋਟਾ ਖਾਣਾ ਪੀਣਾ ਤੇਰਾ ਮੈਂ ਉਹੀ ਕੱਢ ਦਿਆ ਕਰੂੰ। ਠੀਕ ਹੈ। ਕਿੰਨੇ ਕਹੇ ਸੀ? ਕੋਈ ਗੱਲ ਨਹੀਂ, ਜਿੰਨੇ ਕਹੇ ਤੇ ਬਸ ਤੂੰ ਉਸ ਹਿਸਾਬ ਦੇ ਨਾਲ ਮੈਂ ਲੈ ਆਉਂਗਾ ਪੈਸੇ। ਕਿਹੜੀ ਪਾਰਕ 'ਚ? ਚੱਲ ਕੋਈ ਨਹੀਂ ਯਾਰ, ਅਸੀਂ ਇੱਥੇ ਆ ਕੇ ਤੈਨੂੰ ਫੋਨ ਕਰ ਲਾਂਗੇ। ਜਿੱਥੇ ਠੀਕ ਲੱਗਾ, ਜਿੱਥੇ ਨੇੜੇ ਹੋਇਆ ਤੂੰ ਉੱਥੇ ਮਿਲ ਲਾਂਗੇ। ਚੰਗਾ ਚੰਗਾ। ਉਹ ਕਹਿੰਦਾ ਨਾ, ਕਹਿੰਦਾ ਵੀ ਮੈਂ ਬਠਿੰਡੇ ਇੱਥੇ ਪਾਰਕ 'ਚ ਬੈਠਾਂਗਾ, ਇੱਥੇ ਬੈਠਦੇ ਨੇ ਅਸੀਂ ਤਿੰਨ ਚਾਰ ਜਣੇ, ਤੁਸੀਂ ਮੈਨੂੰ ਫੋਨ ਕਰ ਲਿਓ, ਮੈਂ ਤੁਹਾਨੂੰ ਮਿਲਣ ਆ ਜਾਊਂਗਾ।
ਉਹ ਠੀਕ ਹੈ ਫਿਰ।
ਠੀਕ ਹੈ ਨਾ?
ਠੀਕ ਹੈ।
ਗੱਲਬਾਤ ਮੈਂ ਕਰ ਲਈ ਇਹਦੇ ਨਾਲ, ਠੀਕ ਹੈ?
ਗੱਲਬਾਤ।
ਇੱਕ ਗੱਲ ਮੈਂ ਤੈਨੂੰ ਹੋਰ ਗੱਲ ਕਹਿਣਾ ਵੀ ਬਸ ਬੰਦਾ ਕਿਤੇ ਐ ਨਾ ਹੋਵੇ ਮਾੜੇ ਜਿਹੇ ਦਬਕੇ ਤੋਂ ਭੱਜ ਜਾਵੇ ਕਿਤੇ।
ਤੂੰ ਕਿਉਂ ਟੈਨਸ਼ਨ ਲੈਨਾ ਯਾਰ?
ਹਾਂ।
ਇਹ ਨਹੀਂ ਭੱਜਦੇ ਹੁੰਦੇ, ਇਹ ਨਹੀਂ ਜਾਂਦੇ ਹੁੰਦੇ।
ਠੀਕ ਹੈ, ਠੀਕ।
ਟਰਮਾਡੋਲ ਦੀਆਂ ਖਵਾਈਆਂ ਹੁੰਦੀਆਂ ਨਾ, ਇਹ ਨਹੀਂ ਕਿਤੇ ਜਾਂਦੇ।
ਚੱਲ ਕੋਈ ਗੱਲ ਨਹੀਂ, ਮੇਰੀ ਗੱਲ ਸੁਣ। ਚੱਲ ਐਂ ਕਰਦੇ ਆਂ, ਆਪਾਂ ਨਾਲੇ ਤਾਂ ਲੈ ਆਉਣੇ ਆ ਜਾ ਕੇ ਉੱਥੋਂ ਮੀਟ ਮੂਟ।
ਹਾਂ।
ਠੀਕ ਹੈ।
ਤੇ ਨਾਲੇ ਆਪਾਂ ਮਿਲ ਚੱਲ ਆ ਚੱਲੀਏ, ਆ ਜਾ ਫਿਰ।
ਨਾਲੇ ਆਪਾਂ ਮਿਲ ਆਉਣੇ ਆ। ਚੱਲ।
ਆ ਜਾ।
ਮਾਂ, ਨਾ ਹੁਣ ਚੰਗੀ ਆ ਮਾਂ ਤੂੰ? ਨਾ ਮਾਂ, ਖੁਸ਼ ਆ ਹੁਣ? ਪੈ ਗਈ ਕਾਲਜੇ ਠੰਡ ਤੇਰੇ? ਕਰਤਾ ਮੇਰਾ ਘਰ ਖਰਾਬ, ਕੱਢਤੀ ਭੂਆ ਵਿਚਾਰੀ ਘਰੋਂ।
ਲੈ, ਮੈਂ ਕਦੋਂ ਕੱਢੀ ਹੈਗੀ? ਆਪਦੇ ਆਪ ਗਈ ਆ ਉਹ।
ਮੰਮੀ, ਤੈਨੂੰ ਨਾ ਚੰਗੀ ਤਰ੍ਹਾਂ ਪਤਾ ਵੀ ਭੂਆ ਆਪਦੇ ਆਪ ਗਈ ਆ ਜਾਂ ਤੁਸੀਂ ਘਰੋਂ ਕਢਵਾਈ ਆ ਉਹ।
ਮੈਂ ਕੌਣ ਹੁੰਨੀ ਆ ਕਿਸੇ ਨੂੰ ਕਢਾਉਣ ਵਾਲੀ? ਉਹਦਾ ਘਰ ਆ, ਰਹੇ ਚਾਹੇ ਜਾਵੇ, ਮੈਂ ਕੀ ਲੈਣਾ ਇਸ ਗੱਲ ਤੋਂ?
ਮਾਂ, ਬਖਸ਼ ਦੇ ਮੇਰੇ ਘਰ ਨੂੰ। ਮਾਵਾਂ ਤਾਂ ਇੰਨਾ ਕੁਛ ਕਰਦੀਆਂ ਹੁੰਦੀਆਂ ਨੇ ਕਿ ਧੀਆਂ ਆਪਦੇ ਘਰੇ ਸੁਖੀ ਵਸਣ। ਤੁਸੀਂ ਕਿਉਂ ਮੇਰੇ ਘਰ ਨੂੰ ਅੱਗ ਲਾਈ ਜਾਂਦੇ ਹੋ?
ਤੇ ਮੈਂ ਵੀ ਤਾਂ ਉਹੀ ਚਾਹੁੰਨੀ ਐ ਵੀ ਮੇਰੀ ਧੀ ਸੁਖੀ ਵਸੇ, ਹੋਰ ਮੈਂ ਕੀ ਚਾਹੁੰਨੀ ਹੈਗੀ?
ਨਾ ਐ ਸੁਖੀ ਵਸੂੰਗੀ ਮਾਂ ਮੈਂ, ਜਿਹੜੀਆਂ ਤੂੰ ਹਰਕਤਾਂ ਕਰੀ ਜਾਂਦੀ ਆ? ਕੋਈ ਖੁਸ਼ੀ ਵਸਣ ਵਾਲੀ ਗੱਲ ਛੱਡੀ ਵੀ ਆ?
ਮੈਂ ਕੀ ਕਹਿਤਾ ਉਹਨੂੰ? ਝੋਲਾ ਤਾਂ ਉਹਨੇ ਆਪ ਚੱਕਿਆ, ਨਾ ਜਾਂਦੀ, ਉਹ ਤਾਂ ਆਕੜ ਕੇ ਮੌਜਾਂ ਨਾਲ ਝੋਲਾ ਚੱਕ ਲੈ।
ਮਾਂ, ਰੱਬ ਦਾ ਵਾਸਤਾ ਤੈਨੂੰ, ਬਸ ਕਰ ਜਾ। ਤੈਨੂੰ ਨਹੀਂ ਪਤਾ ਵੀ ਭੂਆ ਦਾ ਹੋਰ ਟਿਕਾਣਾ ਵੀ ਕਿੱਥੇ ਆ, ਜਾਊਗੀ ਕਿੱਥੇ ਭੂਆ?
ਫਿਰ ਮੈਨੂੰ ਕੀ ਪਤਾ ਭਾਈ, ਟਿਕਾਣਾ ਉਹਨੂੰ ਬਣਾਉਣਾ ਚਾਹੀਦਾ ਸੀ ਆਪਦਾ। ਸਾਰੀ ਉਮਰ ਪੇਕੇ ਬਹਿ ਕੇ ਨਹੀਂ ਲੰਘਦੀ ਹੁੰਦੀ, ਮੈਂ ਤੈਨੂੰ ਦੱਸਾਂ।
ਮੰਮੀ, ਜੇ ਸਾਰੀ ਉਮਰ ਪੇਕੇ ਬਹਿ ਕੇ ਨਹੀਂ ਨਾ ਲੰਘਦੀ, ਤਾਂ ਸਾਰੀ ਉਮਰ ਕੁੜੀ ਦੇ ਸਹੁਰੇ ਬਹਿ ਕੇ ਵੀ ਨਹੀਂ ਲੰਘਦੀ ਹੁੰਦੀ।
ਲੈ, ਤੈਨੂੰ ਕੌਣ ਕਹਿੰਦਾ ਵੀ ਮੈਂ ਸਾਰੀ ਉਮਰ ਇੱਥੇ ਰਹੂੰਗੀ? ਮੈਂ ਤਾਂ ਭਾਈ ਜੇ ਤੇਰਾ ਜਾਪਾ ਹੋ ਗਿਆ, ਕੋਈ ਨਿੱਕਾ ਨਿਆਣਾ ਹੋ ਗਿਆ, ਮੈਂ ਤਾਂ ਨਾਲ ਦੀ ਨਾਲ ਟੱਪ ਜੂ, ਮੈਂ ਇੱਥੇ ਕੀ ਲੈਣਾਗਾ?
ਮੰਮੀ, ਹਾੜੇ ਹਾੜੇ ਬਸ ਕਰੋ, ਮਨਿੰਦਰ ਦੇ ਦਿਲ 'ਚ ਨਾ ਸਾਡੇ ਖਿਲਾਫ ਜ਼ਹਿਰ ਨਾ ਪਾ ਲਓ।
ਲੈ ਕੁੜੇ, ਮੈਂ ਕੀ ਜ਼ਹਿਰ ਪਾਤਾ ਉਹਦੇ ਮਨ ਦੇ ਵਿੱਚ? ਨਾ ਉਹਨੂੰ ਅਗਲੀ ਨੂੰ ਪਤਾ ਨਹੀਂ ਵੀ ਮੇਰੀ ਜ਼ਿੰਦਗੀ ਕੀ ਹੋਈ ਜਾਂਦੀ ਹੈ, ਨਰਕ ਬਣੀ ਜਾਂਦੀ ਹੈਗੀ ਇੱਥੇ।
ਮਾਂ, ਉੱਥੇ ਭਰਾ ਤੇ ਭਰਜਾਈ ਨਾ ਤੇਰੀ ਗੱਲ ਸੁਣਦੇ ਨੇ, ਕਿਉਂਕਿ ਉਹਨਾਂ ਨੂੰ ਤੇਰੇ ਸੁਭਾਅ ਦਾ ਪਤਾ ਗਾ ਕਿ ਇਹਦੇ ਦਿਲ 'ਚ ਕੁਛ ਨਹੀਂ। ਪਰ ਇੱਥੇ ਨਾ ਸਾਰਿਆਂ ਨੇ ਗੱਲ ਦਿਲ ਤੇ ਲਾ ਲਈ। ਭੂਆ ਚਲੀ ਗਈ ਨਾ ਘਰ ਛੱਡ ਕੇ, ਜੇ ਹੁਣ ਭੂਆ ਨੇ ਕੋਈ 19 21 ਗੱਲ ਕਰ ਲਈ, ਇੱਥੇ ਸਾਰੀ ਉਮਰ ਦਾ ਮਿਹਣਾ ਮੈਨੂੰ ਹੋ ਗਿਆ। ਤੁਸੀਂ ਕਹਿੰਦੇ ਤੁਹਾਡੀ ਧੀ ਸੁਖੀ ਬਸੂਗੀ, ਮੈਨੂੰ ਤਾਂ ਲੱਗਦਾ ਮੈਨੂੰ ਤਾਨੇ ਦੇ ਦੇ ਹੀ ਮਾਰ ਦੇਣਗੇ ਫਿਰ।
ਕਮਾਲ ਦੀ ਗੱਲ ਐ ਨੀ, ਤੂੰ ਵੀ ਇਹਨਾਂ ਵਾਂਗੂ ਜ਼ਬਾਨ ਚਲਾਉਣ ਲੱਗੇ, ਕਿਵੇਂ ਚਬਰ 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 ਲੱਗੀ ਪਈ ਆ ਬੋਲਣ, ਜਿਵੇਂ ਇਹ ਬੋਲਦੀਆਂ ਗਈਆਂ ਹੈ। ਤੈਨੂੰ ਇੰਨੀ ਤਾਂ ਲਿਹਾਜ਼ ਹੋਣੀ ਚਾਹੀਦੀ, ਤੂੰ ਉਹਦੀ ਮਾਂ ਨਾਲ ਗੱਲ ਕਰਦੀ ਹੈਗੀ। ਨਾਲੇ ਜਿੱਧਰ ਨੂੰ ਜਾਂਦੀ ਜਾਵੇ, ਮੈਂ ਕੀ ਲੈਣਾ ਉਹਦੇ ਤੋਂ?
ਮੰਮੀ, ਤੁਸੀਂ ਕੁਛ ਨਹੀਂ ਲੈਣਾ, ਪਰ ਇਸ ਘਰ ਦੀ ਧੀ ਸੀਗੀ ਉਹ।
ਹਾਂ, ਤੇ ਫਿਰ ਮੈਂ ਵੀ ਤਾਂ ਕਹਿੰਦੀ ਆ, ਇਸ ਘਰ ਦੀ ਧੀ ਸੀ, ਧੀ ਨੂੰ ਪਹਿਲਾਂ ਸੋਚਣਾ ਚਾਹੀਦਾ ਸੀ, ਆਪਦਾ ਕੋਈ ਟਿਕਾਣਾ ਬਣਾ ਕੇ ਬਹਿੰਦੀ। ਸਾਰੀ ਉਮਰ ਨਹੀਂ ਪੇਕਿਆਂ ਦਾ ਕੱਟੀ ਦਾ ਹੁੰਦਾਗਾ। ਨਾਲੇ ਜਿਹੜੀ ਤੂੰ ਗੱਲ ਕਹਿੰਦੀ ਆ ਨਾ ਭਰਾ ਭਰਜਾਈ ਦੀ, ਉਹਨਾਂ ਨੂੰ ਤਾਂ ਮੈਂ ਐ ਐ ਕੱਢੂ ਘਰੋਂ, ਤੂੰ ਦੇਖੀ ਜਾਈਂ।
ਹਾਂ ਮੰਮੀ, ਉਹਨਾਂ ਨੂੰ ਵੀ ਘਰੋਂ ਕੱਢ ਦੋ, ਉਸ ਘਰ ਨੂੰ ਵੀ ਲਾ ਦਿਓ ਅੱਗ। ਤੁਸੀਂ ਕਿਉਂ ਨਹੀਂ ਸਿਆਣੇ ਬਣਦੇ ਹੈਗੇ? ਕੀ ਤੁਹਾਡੇ ਦਿਮਾਗ 'ਚ ਚੱਲਦਾ ਰਹਿੰਦਾ?
ਮੇਰੇ ਦਿਮਾਗ 'ਚ ਕੀ ਚੱਲਣਾਗਾ? ਮੈਂ ਤਾਂ ਐ ਚਾਹੁੰਦੀ ਆ ਵੀ ਬਸ ਵੀ ਮੇਰੀ ਚੱਲੇ, ਹੋਰ ਕੋਈ ਗੱਲ ਨਹੀਂ ਹੈਗੀ। ਮੇਰੀ ਗੱਲ ਸੁਣ ਲੈ, ਆ ਤੇਰੇ ਭਲੇ ਦੀ ਮਾਰੀ ਨੇ ਕੀਤਾ ਜਿੰਨਾ ਕੀਤਾ। ਇੱਕ ਬਲਾ ਤੇਰੇ ਲਹਿ ਗਈ ਗਲੋਂ, ਇੱਕ ਲਹਿ ਗਈ, ਆ ਇੱਕ ਰਹਿ ਗਈ, ਇਹ ਵੀ ਲਹਿ ਜੂਗੀ।
ਮੰਮੀ, ਹੁਣ ਮਨਿੰਦਰ ਨੂੰ ਤੁਸੀਂ ਹੋਰ ਨਾ ਕੁਝ ਸਿਖਾ ਦਿਓ, ਘਰ ਬਸਿਆ ਰਹਿ ਲੈਣ ਦਿਓ ਜਿੰਨੇ ਜੀ ਰਹਿ ਗਏ ਘਰ ਦੇ ਵਿੱਚ।
ਉਹ ਭਾਈ, ਮੈਂ ਕਿੱਥੋਂ ਸਿਖਾਉਣੀ ਆ? ਆਪ ਹੀ ਸਿੱਖੇ ਸਿਖਾਏ ਆ ਸਾਰੇ। ਤੈਨੂੰ ਮੈਂ ਕੁਛ ਸਿਖਾਤਾ?
ਮੰਮੀ,
ਤੂੰ ਮੇਰੇ ਕਹੇ ਤੇ ਮੰਨ ਲਈ ਗੱਲ ਕੋਈ?
ਤੁਸੀਂ ਜਿੰਨੇ ਦਿਨ ਰਹਿਣਾ ਆਰਾਮ ਨਾਲ ਰਹੋ, ਪਰ ਸਾਡੇ ਘਰ ਦੀਆਂ ਗੱਲਾਂ 'ਚ ਤੁਹਾਨੂੰ ਬੋਲਣ ਦੀ ਲੋੜ ਨਹੀਂ। ਜਿੱਥੋਂ ਤੱਕ ਰਹੀ ਮਨਿੰਦਰ ਦੀ ਗੱਲ, ਉਹਦੇ ਨਾਲ ਗੱਲ ਤਾਂ ਮੈਂ ਆਪੇ ਕਰ ਲੂੰਗੀ।
ਕਮਾਲ ਦੀ ਗੱਲ ਹੈ ਸਾਡੇ ਘਰ 'ਚ। ਨਾ ਮੇਰੀ ਗੱਲ ਸੁਣੋ, ਮੈਂ ਮਨਿੰਦਰ ਨੂੰ ਕੀ ਕਹਿਣਾਗਾ? ਮਨਿੰਦਰ ਤਾਂ ਇੱਕ ਮਿੰਟ ਐ ਐ ਚੱਲਦੀ ਆ ਮੇਰੇ ਇਸ਼ਾਰੇ ਤੇ। ਜੇ ਹੁਣ ਮੈਂ ਚਾਹਾਂ ਨਾ, ਆ ਤੇਰੀ ਸੱਸ ਜੀ ਨੂੰ ਵੀ, ਇਹਨੂੰ ਵੀ ਇੱਕ ਮਿੰਟ 'ਚ ਘਰੋਂ ਕਢਾ ਦਿਆਂ ਮਨਿੰਦਰ ਦੇ ਹੱਥੋਂ, ਤੂੰ ਵੇਖੀ ਜਾਈਂ। ਆਹੀ ਤਾਂ ਮੈਂ ਚਾਹੁੰਦੀ ਸੀ ਵੀ ਮੇਰਾ ਇੱਥੇ ਮੋਹਰਾ ਕੋਈ ਨਾ ਕੋਈ ਚੱਲੇ ਤੇ ਮੈਂ ਆਪਦੀ ਚਾਲ ਚੱਲਦੀ ਰਵਾਂ।